ਭਾਈ ਸਤਿ ਸ੍ਰੀ ਅਕਾਲ, Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣੇਗੇ ਬਲੌਗ। ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਆਪਾਂ ਸੰਨੀ ਪਾ ਕੇ ਜਾਏ ਤੇ ਖੇਤ, ਮੀਂਹ ਤੋਂ ਬਾਅਦ ਖੇਤ ਗੇੜਾ ਵੱਜਿਆ ਨਹੀਂ ਹੈਗਾ, ਉਦੋਂ ਮੀਂਹ ਪੈਂਦੇ ਸੀ ਆਏ ਤੇ।
ਆ ਫੁੱਲ ਲੈ ਕੇ ਜਾਣੇ ਨੇ ਮੰਮੀ।
ਫੁੱਲ ਤਾਂ ਰਿਹਾ ਕੋਈ ਤਾਂ ਦੇਖ ਲਓ। ਉਹ ਵਿਆਹ ਹੁੰਦਾ ਰਾਜਵਿੰਦਰ ਤੇ ਮਾਸੀ ਇਹਦੇ ਵਿੱਚ ਉਹ ਹੋਈ ਤੀ।
ਕਿਵੇਂ?
ਇਹਦੇ ਇਹਦੇ ਵੀ ਇਹਦੇ ਉੱਤੇ ਪੈਰ ਧਰ ਲਿਆ ਉਹਨੇ।
ਅੱਛਾ, ਮੀਂਹ 'ਚ ਪਤਾ ਨਹੀਂ ਲੱਗਿਆ ਉਦੋਂ।
ਮੀਂਹ 'ਚ ਉਹਨੂੰ ਪਤਾ ਨਹੀਂ ਲੱਗਿਆ ਹੈਗਾ, ਇਹ ਹੇਠਾਂ ਨੂੰ ਦੱਬ ਗਈ ਮਿੱਟੀ। ਹੁਣ ਤਾਂ ਇਹ ਭਰੀ ਹੋਈ ਹੈਗੀ ਪੂਰੀ ਉਹਦੇ ਨਾਲ, ਫਿਰ ਵੀ ਹੁਣ ਇੰਨਾ ਮੀਂਹ ਪਾਣੀ ਤੇ ਇੱਥੇ ਤੱਕ ਸਾਰੇ ਥਾਂ ਪੋਲਾ ਹੋ ਗਿਆ, ਮਿੱਟੀ ਦੱਬ ਗਈ। ਮੈਨੂੰ ਤਾਂ ਆਪ ਡਰ ਲੱਗਦਾ ਗਾ। ਬਾਹਲੀ ਵੱਡੀ ਕੂਈ ਆ ਇਹ ਆਪਣੀ। ਉਹਨੂੰ ਸਾਰੇ ਤੋਤੇ ਨੇ ਖਰਾਬ ਕਰਤੇ।
ਹਾਂ ਤਾਂ ਕੀ ਹੁਣ ਤੋਤੇ
ਨਾ ਹੋਰ ਵੀ ਲੱਗੇ ਨੇ।
ਮੈਨੂੰ ਲੱਗਦਾ ਮੈਂ ਤਾਂ ਬਹੁਤ ਘੱਟ ਖਾਦੇ ਨੇ ਅਮਰੂਦ।
ਮੈਂ ਤਾਂ ਖਾਦੇ ਨੇ।
ਹਾਂ, ਇੱਕ ਅਮਰੂਦ ਖੜਾ ਹੈਗਾ ਆ ਸੀ ਤੋੜੀ ਹੋਏ।
ਕਿਹੜਾ?
ਆ ਤੇ ਆ ਛੋਟਾ ਆ।
ਮੈਨੂੰ ਤਾਂ ਹਜੇ ਤੱਕ ਨਹੀਂ ਲੱਗਿਆ। ਆਹ ਕੱਚਾ ਨਹੀਂ ਹੈਗਾ ਇਹ।
ਹੂੰ। ਨਾ ਦੇਖੀ ਮੰਮੀ, ਉਹੀ ਖਾ ਗਿਆ।
ਕਿਹੜੇ ਆਹ ਫੁੱਲ ਲੈ ਕੇ ਜਾਂਦੇ?
ਹੂੰ।
ਹੇਠਾਂ ਵਾਲੇ ਚੱਕਣੇ ਇੱਕ ਤੋੜ ਕੇ।
ਨਾ, ਹੇਠਾਂ ਵਾਲੀ। ਹਾਂ, ਚਾਬੀ ਉਰੇ ਕਾਹਤੋਂ ਲਮਕਾਈ ਆ?
ਕਿਹੜੀ?
ਆ ਦੇ।
ਇਹ ਪਹਿਲਾਂ ਉੱਥੇ ਅਮਰੂਦ ਚ ਟੰਗੀ ਪਈ ਤੀ, ਹੁਣ ਇੱਥੇ ਟੰਗ ਤੀ ਹੋਣੀ ਕਿਸੇ ਨੇ, ਪਤਾ ਨਹੀਂ ਕਿਹਦੀ ਚਾਬੀ ਹੈ, ਭੁੱਲ ਗਿਆ ਕੋਈ। ਇਹ ਇੱਥੇ ਪਈ ਹੈ, ਪਹਿਲਾਂ ਅਮਰੂਦ ਚ ਟੰਗੀ ਪਈ ਤੀ ਇਹ।
ਸਾਫ਼ ਜੀ ਨਹੀਂ ਆ ਰਹੀ ਸੀ, ਤਾਂ ਕਰਕੇ ਉਹ ਕਰ ਰਹੀ ਸੀ ਮੈਂ। ਥੋੜ੍ਹਾ ਜਿਹਾ ਧੁੱਪ ਕਰਕੇ ਹਨੇਰਾ ਜਿਹਾ ਪੈਂਦਾ ਵਾ।
ਚਲੋ ਚੱਲੀਏ ਫਿਰ।
ਚਲੋ ਜੀ, ਆਪਾਂ ਨੇ ਆਹ ਫੁੱਲ ਤੋੜ ਲਏ ਨੇ, ਕੁਛ ਤੋੜ ਲਏ ਪੱਤੇ। ਇਹਦਾ ਤੇਲ ਵੀ ਬਣਦਾ ਗਾ ਤੇ ਮੂੰਹ ਤੇ ਲਾਉਣ ਨੂੰ ਫੇਸ ਪੈਕ ਜਾਂ ਉਹ ਵੀ ਬਣਦਾ ਗਾ। ਪਹਿਲਾਂ ਵੀ ਮੈਂ ਲਾਇਆ ਤੇ ਮੇਰੇ ਛਾਈਆਂ ਵਾਲੀਆਂ ਜ਼ਿਆਦੇ ਨੇ।
ਲੋਕਾਂ ਨੂੰ ਕਾਹਨੂੰ ਪਤਾ।
ਹੁਣ ਫਿਰ ਹੁਣ ਲਾਉਣਾ ਤਾਂ ਹੈਗੀ ਹੈਗਾ, ਦੇਖੀ ਜਾਊ ਆਪੇ ਹੌਲੀ ਹੌਲੀ ਫਰਕ ਪਊਗਾ। ਹੁਣ ਫਰਕ ਤਾਂ ਪੈ ਗਿਆ ਮੇਰੇ ਅੱਗੇ ਨੂੰ ਕਿੰਨਾ ਹਨਾ। ਉਹਦੇ ਤੇ ਮਾਸੀ ਵੀ ਕਹਿੰਦੀ, ਰਾਜ ਕਹਿੰਦੀ ਹੁਣ ਕੀ ਲਾਉਣੀ ਆ ਮੂੰਹ ਤੇ, ਕਹਿੰਦੀ ਹੁਣ ਬਹੁਤ ਫਰਕ ਪੈ ਰਿਹਾ ਤੇਰੇ ਛਾਈਆਂ ਦਾ। ਦਵਾਈਆਂ ਮੈਂ ਲਾ ਲਾ ਹੱਕ ਗਈ। ਕਿੰਨੇ ਦੀ ਆਈ ਤੇ ਉਹ? ਦੋ ਹਜ਼ਾਰ ਦੀ।
ਹੂੰ।
ਦੋ ਦੋ ਹਜ਼ਾਰ ਦੀਆਂ ਦਵਾਈਆਂ ਲਾ ਲੀਆਂ ਕਾਸ।
ਲੱਕੀ ਵੀ ਹਸਤਾ ਐਂ ਦੇਖ ਰਿਹਾ ਹੈਗਾ ਬੈਠਾ।
ਜੀਰੀਆਂ ਤੇ ਸਪਰੇਅ ਕਰਨ ਵਾਲੀ ਆ ਹੁਣ ਤਾਂ।
ਹੈਂ, ਕਰਦੇ ਫਿਰ।
ਚਲੋ ਜੀ, ਆਪਾਂ ਜਾ ਆਏ ਸੀਗੇ ਖੇਤ ਅਤੇ ਆਪਾਂ ਇੱਧਰ ਆ ਗਏ ਸੀ ਜੀ ਰਾਜਵਿੰਦਰ ਮਾਸੀ ਕੇ ਕੋਲ। ਇਹ ਸਾਹਮਣੇ ਬੈਠੇ ਸੀਗੇ ਅਤੇ ਆਪਾਂ ਇਹਨਾਂ ਕੋਲ ਆ ਗਏ ਸੀਗੇ ਹੁਣ ਖੇਤੋਂ ਆ ਕੇ ਅਤੇ ਆਪਣੀ ਵੀਡੀਓ ਐਡੀਟਿੰਗ ਕਰ ਰਹੇ ਸੀਗੇ।
ਅਤੇ ਇਹਨਾਂ ਦੇ ਵੀ ਕਾਫੀ ਜ਼ਿਆਦਾ ਗਾਹ ਪਿਆ ਪਿਆ ਸੀ। ਹੁਣ ਤਾਂ ਸੂਟ ਜਿਹੜੇ ਸੇਲ ਕਰਨ ਲਈ ਰੱਖੇ ਹੋਏ ਹੈਗੇ, ਉਹ ਰੱਖੇ ਨੇਗੇ ਇੱਧਰ, ਅਤੇ ਬਾਕੀ ਸਾਰੇ ਤਾਂ ਚੱਕ ਕੇ ਮਾਸੀ ਜੀ ਨੇ ਸਾਂਭ ਤੇ ਅਲਮਾਰੀ ਦੇ ਵਿੱਚ ਪਏ ਹੈਗੇ, ਕੁਛ ਇੱਧਰ ਚੱਕ ਕੇ ਕਰਤੇ, ਕਿਉਂਕਿ ਮੀਂਹ ਕਾਫੀ ਜ਼ਿਆਦਾ ਪਿਆ ਸੀਗਾ ਅਤੇ ਉੱਪਰ ਮੀਂਹ ਨੇ ਬਹੁਤ ਜ਼ਿਆਦਾ ਨੁਕਸਾਨ ਵੀ ਕਰਤਾ, ਤਾਂ ਕਰਕੇ ਉਹ ਇੱਕ ਸਾਈਡ 'ਤੇ ਰੱਖੇ ਹੋਏ ਨੇਗੇ ਸੂਟ ਸਾਰੇ ਅਲਮਾਰੀ ਦੇ ਵਿੱਚ ਸਾਂਭ 'ਤੇ, ਕੁਛ ਬੈੱਡ ਦੇ ਵਿੱਚ ਸਾਂਭ 'ਤੇ। ਇੱਕ ਦਿਨ ਧੁੱਪ ਕੱਢ ਕੇ ਹੁਣ ਫੇਰ ਬੱਦਲ ਕਰ ਲਏ।
ਕੱਲ ਵਧੀਆ ਧੁੱਪ ਕੱਢ ਲਈ, ਅੱਜ ਫੇਰ ਮੀਂਹ ਤੜਕੇ ਦਾ, ਸਵੇਰ ਦਾ ਵੀ, ਰਾਤ ਦਾ ਨੀ ਮੈਨੂੰ ਪਤਾ ਲੱਗਿਆ ਹੈਗਾ।
ਰਾਤ ਦਾ ਨਹੀਂ, ਰਾਤ ਤਾਂ ਪਿਆ ਹੀ ਨਹੀਂ, ਰਾਤ ਤਾਂ ਕੱਲੇ ਰਾਤ ਤਾਂ ਕੱਲੇ ਬੱਦਲ ਗੱਜੇ ਸੀਗੇ।
ਰਾਤ ਦਾ ਪਿਆ ਨਹੀਂ, ਰਾਤ ਮੀਂਹ ਦਾ ਜੱਸੜਾ ਡਿੱਗਿਆ ਫਿਰ ਪੰਦਰਾਂ ਵੀਹ ਮਿੰਟ ਡਿੱਗਿਆ, ਕਹਿੰਦੇ ਇੰਨਾ ਮੀਂਹ ਡਿੱਗਿਆ ਨਾ ਇੱਕੋ ਲੱਤ ਹਵਾ ਐਨ ਟਿਕਿਆ ਟਿਕ ਕੇ। ਅੱਜ ਫੇਰ ਮੀਂਹ ਨੇ ਕੱਲ ਸਾਰਾ ਸਮਾ ਲਿਆ ਸੀ, ਕੱਪੜਾ ਲੀੜਾ ਧੋਤਾ ਹਨਾ, ਚਾਦਰਾਂ ਚੂਦਰਾਂ ਅੱਜ ਉਹੀ ਫੇਰ ਗਿੱਲੀਆਂ। ਉਹ ਇੰਨੀ ਕੱਜਾ ਤਾਂ ਆਪਣੀ ਬਚਤ ਹੈਗੀ, ਚਾਰ ਕੋਠੇ ਨਹੀਂ ਸੋਏ ਹੈਗੇ ਅਜੇ ਤੱਕ, ਨਹੀਂ ਬਹੁਤ ਔਖਾ ਹੋ ਰਿਹਾ ਸੀ।
ਆਪਣੇ ਕੋਠੇ ਨੀਚੇ ਹੋਏ ਹੈਗੇ।
ਕਾਗਜ਼ ਨੇ ਫਿਰ ਫਰਕ ਪਾਤਾ, ਉਹ ਤਾਂ ਜਵਾਕ ਕੋਠੇ ਉਹਦੇ ਵੀ ਐਂ ਚੋਈ ਜਾਂਦੇ ਤੇ ਜਿਹੜਾ ਉਹ ਵਿੱਚ ਉਹਨਾਂ ਦੇ ਸੱਤਾਂ ਚ ਉਹ ਹੋਈ ਹੋਈ ਸੀ ਹਨਾ, ਉਹਦੇ ਕਰਕੇ ਚੋਂਦੇ ਤੇ ਅੱਜ ਨਹੀਂ ਚੋਏ ਹੈਗੇ। ਅੱਜ ਵੀ ਮੀਂਹ ਸਾਰਾ ਦਿਨ ਵਾਂਗੂ ਹੀ ਪਿਆ ਪਈ ਗਿਆ, ਅੱਜ ਐਂ ਬਚਤ ਰਹਿ ਗਈ।
ਹੂੰ।
ਹੁਣ ਰਾਤ ਨੂੰ ਦੇਖਿਓ, ਹੁਣ ਤਾਂ ਛੱਡ ਜੇ। ਤੇ ਡੈਡੀ ਹੋਰੀ ਕਹਿੰਦੇ ਕਹਿੰਦੇ ਵੀ ਉੱਧਰ ਵਾਲਾ ਬੁਰਾ ਹਾਲ ਆ, ਜਿੱਧਰ ਪਾਣੀ ਆਇਆ ਹੋਇਆ ਹੜ੍ਹ ਆਏ ਨੇ, ਕਹਿੰਦਾ ਉੱਥੇ ਤਾਂ ਭਾਈ ਬਹੁਤ ਬੁਰਾ ਹਾਲ ਆ ਦੇਖ ਕੇ, ਕਹਿੰਦਾ ਇੰਨਾ ਮਨ ਦੁਖੀ ਹੁੰਦਾ ਗਾ। ਤਿੰਨ ਟਰਾਲੀਆਂ ਲੈ ਕੇ ਗਏ ਤੇ ਮੈਨੂੰ ਲੱਗਦਾ, ਇੱਕ ਚਾਰ ਵਾਲੀ ਸੀ, ਇੱਕ ਚਾ ਆਹ ਸੀ ਸੌਦਾ ਪੱਤਾ ਰਾਸ਼ਨ, ਇੱਕ ਹੋਰ ਪਤਾ ਨਹੀਂ ਕਾਹਦੇ ਵਾਲੀ ਸੀ। ਤਿੰਨ ਟਰਾਲੀਆਂ ਲੈ ਕੇ ਗਏ ਤੇ ਮੈਂ ਕਿਹਾ ਡੈਡੀ ਨਾਲ ਹੁਣ ਤੁਸੀਂ ਪਏ ਕਿੱਥੇ? ਕਹਿੰਦਾ ਹੋਈ ਸੀ ਟਰਾਲੀਆਂ 'ਚ, ਕਹਿੰਦਾ ਹੀ ਪੈ ਗਏ, ਕਹਿੰਦਾ ਉੱਥੇ ਪੈਣ ਨੂੰ ਕਿੱਥੇ ਥਾਂ ਸੀ। ਬੈਠੇ ਤਾਂ ਦੇਖ ਲੈ ਕਿਵੇਂ ਨੇ, ਇੱਕ ਉਧਰ ਵਾਸਤੇ ਇੱਕ ਉਧਰ ਵਾਸਤੇ। ਆ ਜਾ ਲੱਕੀ, ਆ ਜਾ ਆ ਜਾ।
ਅਤੇ ਡੈਡੀ ਜੀ ਗਏ ਹੋਏ ਸੀਗੇ ਜੀ ਆਪਣਾ ਰਾਸ਼ਨ ਲੈ ਕੇ, ਅਤੇ ਜਿੱਥੇ ਕਾਫੀ ਜ਼ਿਆਦਾ ਮੀਂਹ ਪਿਆ ਸੀਗਾ, ਅਤੇ ਜਾ ਰਹੇ ਨੇ ਜੀ ਡੇਰਾ ਬਾਬਾ ਨਾਨਕ। ਅਤੇ ਤੁਸੀਂ ਮੀਂਹ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗਾ ਅਤੇ ਪਾਣੀ ਕਿਵੇਂ ਖੜ੍ਹਾ ਗਾ, ਸਾਰੇ ਜੀਰੀਆਂ ਵਗੈਰਾ ਡੁੱਬੀਆਂ ਪਈਆਂ ਨੇਗੀਆਂ। ਕਾਫੀ ਜ਼ਿਆਦਾ ਲੋਕ ਜਾ ਰਹੇ ਨੇਗੇ ਉੱਧਰਲੀ ਸਾਈਡ, ਕਿਉਂਕਿ ਉੱਧਰਲੀ ਸਾਈਡ ਕਾਫੀ ਜ਼ਿਆਦਾ ਮੀਂਹ ਹੈਗਾ।
ਯਾਰ ਜਦ ਨਾ ਤਾਂ ਸਾਰਾ ਤੰਬੀ ਤੁੰਬੀ ਤੇ ਉਤਰੇ ਵੀ ਪਾਈ ਹੋਈ ਫਿਰ ਕਰ ਲੈ ਯਾਰ। ਲਾਉਣਾ ਬਸ ਕੰਮ ਨਾ ਲਾਓ ਕਰ ਉੱਧਰ ਦੋ ਸੌ ਲੈ।
ਹੋਰ ਤਾਂ ਮੈਂ ਕਰਨਾ ਮੇਰੀ ਚੱਲ ਰਿਹਾ ਉਹਦਾ ਬੰਦ ਕਰੇ ਹੋਈ ਕਰਿਆ।
ਇਹ ਟੇਡਾ ਜਾਂ ਟੇਡਾ ਜਾਂ ਆਏ ਵਗ ਗਿਆ ਨਾ ਉਹ ਇਹ ਦਰਿਆ।
ਆਏ ਦੇਖੋ ਟੇਡਾ ਕਿਉਂ ਓਏ ਉਧਰ ਆਪਾਂ ਨੂੰ ਜਾਵਾਂਗੇ ਤਾਂ ਜਿੱਥੇ ਕੋਈ ਬੰਦੇ ਉਧਰ ਬਹੁਤ ਹੁੰਦਾ ਉਧਰ।
ਤੇ ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ ਤੇ ਮੈਂ ਉਮੀਦ ਕਰਦੀ ਹਾਂ ਜੀ ਬਲੌਗ ਤੁਹਾਨੂੰ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕੱਲ੍ਹ ਨੂੰ ਮਿਲਦੇ ਹਾਂ ਜੀ ਆਪਾਂ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।